ਡੇਮੋਕ੍ਰੇਸੀ ਦੀ ਨੀਂਹ ਕਿਹਾ ਜਾਂਦਾ ਇਹਨੂੰ। ਪਿੰਡਾਂ ਦੀ ਪੰਚਾਇਤਾਂ ਦੀਆਂ ਚੋਣਾਂ ਡੇਮੋਕ੍ਰੇਸੀ ਦੀ ਨੀਂਹ। ਔਰ ਨੀਂਹ ਜਿਹੜੀ ਹੈ, ਜਦੋਂ ਆਪਾਂ ਕੋਈ ਘਰ ਪਾਉਂਦੇ ਆ ਜਾਂ ਬਿਲਡਿੰਗ ਬਣਾਉਂਦੇ ਆ, ਭੱਠੇ ਵਾਲੇ ਕੋਲ ਜਾਂਦੇ ਆ, ਇੱਟਾਂ ਵਾਲੇ ਕੋਲੇ, 1 ਰੁਪਈਆ 2 ਰੁਪਈਏ ਭਾਵੇਂ ਰੇਟ ਵੱਧ ਲਾ ਲਈ, ਪਰ ਦੋਮ ਸੋਮ ਇੱਟ ਨਾ ਦੇਈਂ, ਮਾੜੀ ਪਿੱਲੀ ਇੱਟ ਨਾ ਦੇਈਂ, ਕਿਉਂਕਿ ਨੀਂਹ ਚ ਪਾਉਣੀ ਹੈ ਇੱਟ ਇਹ। ਸੋ ਨੀਂਹ ਜਿੰਨੀ ਮਜ਼ਬੂਤ ਹੋਊਗੀ, ਬਿਲਡਿੰਗ ਉਨੀ ਜ਼ਿਆਦਾ ਮਜ਼ਬੂਤ ਹੋਊਗੀ। ਤੁਸੀਂ ਨੀਹਾਂ, ਤੁਸੀਂ ਲੋਕਤੰਤਰ ਦੀਆਂ, ਤੁਸੀਂ ਅੱਜ ਜਿਹੜੇ ਆਏ ਹੋ, ਲੋਕਾਂ ਦਾ ਪਿਆਰ ਹੈ ਜੀ। ਔਰ ਬਹੁਤ ਸਾਰੇ ਪਿੰਡਾਂ 'ਚ ਸਰਬਸੰਮਤੀਆਂ ਹੋਈਆਂ। ਮੈਂ ਉਹਨਾਂ ਪਿੰਡਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਨਾ ਕਿ ਤੁਸੀਂ ਸਰਬਸੰਮਤੀਆਂ ਕੀਤੀਆਂ, ਪਿੰਡ ਦਾ ਏਕਾ ਦਿਖਾਇਆ, ਪੂਰੀ ਦੀ ਪੂਰੀ ਪੰਚਾਇਤ ਹੀ ਸਰਬਸੰਮਤੀ ਨਾਲ, ਕਿਤੇ ਸਰਪੰਚ ਸਰਬਸੰਮਤੀ ਨਾਲ। ਔਰ ਏਕਾ ਪਿੰਡ ਦਾ ਜਿਹੜਾ ਉਹ ਜ਼ਰੂਰੀ ਹੈ। ਲੋਕਾਂ ਨਾਲ ਸਲਾਹ ਕਰ ਲਓ, ਸਭ ਤੋਂ ਪਹਿਲੀਆਂ ਮੰਗਾਂ ਕਿਹੜੀਆਂ ਨੇ ਜਿਹੜੀਆਂ ਜ਼ਰੂਰੀ ਨੇ। ਸੋ ਲੋਕਾਂ ਦੇ ਨਾਲ ਰਹਿਣਾ, ਲੋਕਾਂ ਦੇ ਵਰਗੇ ਬਣ ਕੇ ਰਹਿਣਾ, ਕਿਉਂਕਿ ਸਰਪੰਚੀ ਜਿਹੜੀ ਹੈ ਉਹਦੇ 'ਚ ਡਿਊਟੀ ਇਹ ਹੈ ਕਿ ਜਦੋਂ ਮਰਜ਼ੀ ਅੱਧੀ ਰਾਤ ਨੂੰ ਵੀ ਕੁੰਡਾ ਖੜਕਾ ਸਕਦਾ ਕੋਈ, ਕੋਈ ਕੰਮ ਪੈ ਗਿਆ, ਕੋਈ ਹਸਪਤਾਲ ਲੈ ਕੇ ਜਾਣਾ ਕਿਸੇ ਨੂੰ ਜਾਂ ਕੋਈ ਹੋਰ ਕੰਮ ਪੈ ਗਿਆ। ਸੋ ਤੁਸੀਂ ਇਹ ਸਮਝ ਕੇ ਡਿਊਟੀ ਨਿਭਾਉਣੀ ਹੈ ਕਿ ਮੈਂ ਇਹ ਕੰਮ ਹੱਥ ਬੰਨ੍ਹ ਕੇ ਆਪ ਮੰਗਿਆ, ਇਸ ਕਰਕੇ ਮੇਰੇ ਲਈ ਕੋਈ ਟਾਈਮ ਨਹੀਂ ਹੈਗਾ, ਕਿਉਂਕਿ ਲੋਕ ਉਮੀਦ ਕਰਕੇ ਤੁਹਾਡੇ ਕੋਲੇ ਆਉਂਦੇ ਆ। ਉਮੀਦਾਂ ਲੋਕਾਂ ਦੀਆਂ ਪੂਰੀਆਂ ਉਤਰੋਗੇ ਤਾਂ ਕਈ ਬੰਦੇ ਮੈਂ ਦੇਖਿਆ 25-25 ਸਾਲ ਤੋਂ ਸਰਪੰਚ ਚੱਲੇ ਆ ਰਹੇ ਨੇ, ਨਾਲੇ ਸਰਬਸੰਮਤੀ ਨਾਲ, ਕਿਉਂਕਿ ਉਹ ਲੋਕ ਕਹਿੰਦੇ ਵੀ ਤੂੰ ਹੀ ਬਣ ਬਈ, ਤੂੰ ਸਾਡੀਆਂ ਉਮੀਦਾਂ ਤੇ ਪੂਰਾ ਉਤਰਦਾ। ਸੋ ਪੂਰੇ ਉਤਰੇ ਉਮੀਦਾਂ ਤੇ। ਬਹੁਤ ਵੱਡਾ ਦਿਨ ਹੈ ਸਰਪੰਚੀ ਦੀ ਸਹੁੰ ਚੁੱਕਣੀ, ਕਿਉਂਕਿ ਸਰਪੰਚੀ ਸ਼ੁਰੂਆਤ ਹੈ, ਪਹਿਲੀ ਪੌੜੀ ਹੈ। ਅੱਗੇ ਤੁਹਾਡੇ ਚੋਂ ਪਤਾ ਨਹੀਂ ਕਿਹੜੇ ਕਿਹੜੇ ਅਹੁਦੇ ਹੋਰ ਤੁਸੀਂ ਤਾਹਾਂ ਜਾਓਗੇ, ਕਿਹੜੇ ਕਿਹੜੇ ਅਹੁਦਿਆਂ ਤੇ ਜਾਓਗੇ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਅੱਜ ਤੋਂ ਬਾਅਦ ਫਿਰ ਤੁਸੀਂ ਜਾ ਕੇ ਸਰਪੰਚੀ ਵਾਲੀਆਂ ਮੋਹਰਾਂ ਜਿਹੜੀਆਂ, ਪਹਿਲਾਂ ਲੋਕਾਂ ਨੇ ਮੋਹਰਾਂ ਤੁਹਾਨੂੰ ਲਾਈਆਂ, ਹੁਣ ਮੋਹਰਾਂ ਲਾਉਣ ਦੀ ਜ਼ਿੰਮੇਵਾਰੀ ਤੁਹਾਡੀ ਆ ਗਈ। ਸੋ ਪਿੰਡਾਂ ਦੇ ਕੰਮਾਂ ਨੂੰ ਆਪਾਂ ਨੇ ਤਰਜੀਹ ਦੇਣੀ ਹੈ।